ਇੱਕ ਤੇਈ ਸਾਲਾ ਨੋਜਵਾਨ ਨੇ ਧਾਰੀਵਾਲ ਦੀ ਨਹਿਰ ਦੇ ਵਿੱਚ ਮਾਰ ਦਿੱਤੀ ਛਾਲ। ਅੱਜ ਇੱਕ ਨੌਜਵਾਨ ਸੁਖਮਨਦੀਪ ਸਿੰਘ ਪੁੱਤਰ ਧਰਮਿੰਦਰ ਸਿੰਘ, ਪਿੰਡ ਰੰਗੀਲਪੁਰ, ਥਾਣਾ ਰੰਗੜ ਨੰਗਲ ਨੇ ਕਰੀਬ ਇੱਕ ਵਜੇ ਦੇ ਕਰੀਬ ਧਾਰੀਵਾਲ ਦੀ ਵੱਡੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਦੀ ਖਬਰ ਕਿਸੇ ਨੇ ਸੁਖਮਨਦੀਪ ਦੇ ਵਾਰਸਾਂ ਨੂੰ ਦਿੱਤੀ ਸੀ ਅਤੇ ਧਾਰੀਵਾਲ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਲੋਕਲ ਗੋਤਾਖੋਰਾਂ ਵੱਲੋਂ ਭਾਲ ਜਾਰੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬੜੀ ਅ, ਮੰਦਭਾਗੀ ਘਟਨਾ ਜਿਹੜੀ ਅੱਜ ਵਾਪਰੀ ਆ। ਮੇਰਾ ਪਿੰਡ ਰੰਗੀਲਪੁਰਾ ਆ, ਅ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮੈਂ ਸਰਪੰਚ ਹਾਂ ਰਜਿੰਦਰ ਸਿੰਘ, ਪਿੰਡ ਰੰਗੀਲਪੁਰ ਦਾ। ਮੈਨੂੰ ਤਕਰੀਬਨ ਕੋਈ ਇੱਕ ਵਜੇ ਦੇ ਕਰੀਬ ਇਹਦੀ ਅ, ਜਿਹੜੀ ਮਦਰ ਆ, ਇਹਦਾ ਫੋਨ ਆਇਆ। ਮੁੰਡਾ ਸੁਖਮਨਦੀਪ ਸਿੰਘ ਦਾ ਨਾਂ ਆ, ਪਿਤਾ ਦਾ ਨਾਂ ਧਰਮਿੰਦਰ ਸਿੰਘ, ਪੁੱਤਰ ਸਾਦਾ ਸਿੰਘ, ਕਲਸੀ ਬਰਾਦਰੀ ਆ ਔਰ ਸਭ ਤੋਂ ਪਿੰਡ ਦੇ ਵਿੱਚ ਸਿਆਣਾ ਤੇ ਸੂਝਵਾਨ ਵਿਅਕਤੀ ਹੀ ਮੁੰਡਾ ਸੀ ਇਹ। ਤੇਈ ਸਾਲ ਦੀ ਇਹਦੀ ਉਮਰ ਸੀ ਔਰ ਅੱਜ ਇਹਨੇ ਅਚਾਨਕ ਘਰੋਂ ਤੇ ਆਇਆ। ਇਹ ਆਪਣੇ ਕੰਪਿਊਟਰ ਕੋਰਸ ਇੰਜੀਨੀਅਰਿੰਗ ਦਾ ਵੀ ਕੀਤਾ ਸੀ ਇਹਦੇ ਤੇ ਨਾਲ ਕੰਪਿਊਟਰ ਕੋਰਸ ਕਰ ਰਿਹਾ ਸੀ ਔਰ ਅੱਜ ਇਹ ਘਰੋਂ ਬੜਾ ਵਧੀਆ ਤਰੀਕੇ ਨਾਲ ਆਪਣੀ ਮਾਂ ਨੂੰ ਮਿਲ ਕੇ ਉਸੇ ਤਰ੍ਹਾਂ ਹੀ ਰੂਟੀਨ ਵਾਈਜ਼ ਆਪਣੇ ਅ, ਆਇਆ ਵਾ ਕੰਪਿਊਟਰ ਸਿੱਖਣ ਤੇ ਆਪਣੇ ਦੋਸਤਾਂ ਨੂੰ ਇਹਨੇ ਇੱਕ ਮੈਸੇਜ ਕੀਤਾ ਕਿ ਅੱਜ ਮੈਂ ਇਸ ਦੁਨੀਆ ਤੋਂ ਚਲੇ ਜਾਣਾ। ਉਸ ਤੋਂ ਬਾਅਦ ਹੀ ਪੰਜ ਮਿੰਟ ਬਾਅਦ ਹੀ ਇਹਨੇ ਮੈਸੇਜ ਫਿਰ ਪਾਇਆ ਕਿ ਮੈਂ ਧਾਰੀਵਾਲ ਨਹਿਰ 'ਚ ਜਿਹੜਾ ਵਾ ਆਪਣੇ ਆਪ ਨੂੰ ਖਤਮ ਕਰਨ ਲੱਗਾ। ਉਹ ਬੱਚੇ ਦਬਾ ਦਬ ਆਪਣੀ ਇਹਦੀ ਮਾਂ ਕੋ ਗਏ ਰੰਗੀਲਪੁਰ ਵੀ ਇਸ ਤਰ੍ਹਾਂ ਸੁਖਮਨ ਨੇ ਮੈਸੇਜ ਭੇਜਿਆ। ਉਹਨਾਂ ਨੇ ਮੈਨੂੰ ਦੱਸਿਆ, ਅਸੀਂ ਤੁਰੰਤ ਉੱਥੋਂ ਤੁਰ ਪਏ ਹਾਂ ਧਾਰੀਵਾਲ ਵਾਲੀ ਸਾਈਡ ਤੇ। ਲੇਕਿਨ ਇੱਥੇ ਆਣ ਕੇ ਜਦੋਂ ਹੀ ਵੇਖਿਆ ਤੇ ਇੱਥੇ ਜਦੋਂ ਇਹਨੇ ਛਾਲ ਮਾਰੀ ਆ, ਕਿਸੇ ਵਿਅਕਤੀ ਨੇ ਲੰਘਦੇ ਹੋਏ, ਜਿਹੜਾ ਕਿ ਰਾਹਗੀਰ ਸੀ, ਉਹਨੇ ਹੈੱਡਕੁਆਟਰ ਫੋਨ ਕਰਕੇ ਇਤਲਾਹ ਪੁਲਿਸ ਨੂੰ ਦਿੱਤੀ ਕਿ ਕਿਸੇ ਵਿਅਕਤੀ ਨੇ, ਕਿਸੇ ਨੌਜਵਾਨ ਨੇ ਛਾਲ ਮਾਰ ਦਿੱਤੀ ਹੈ ਨਹਿਰ ਦੇ ਵਿੱਚ। ਹੁਣ ਤੱਕ ਸਾਨੂੰ ਮਤਲਬ ਸਾਢੇ ਚਾਰ, ਚਾਰ ਵਜੇ ਦੇ ਅ, ਕਰੀਬ ਸਮਾਂ ਹੋ ਚੁੱਕਾ ਹੈ। ਸਾਨੂੰ ਜਿਹੜੇ ਗੋਤਾਖੋਰ ਵੀ ਅ, ਜਿਹੜੀ ਲਾਸ਼ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਸਾਨੂੰ ਲੱਭੀ ਨਹੀਂ ਲਾਸ਼। ਲੇਕਿਨ ਵੇਖਣ ਵਾਲਿਆਂ ਨੇ ਅੱਖੀਂ ਜਿਹੜਾ ਜਿਨ੍ਹਾਂ ਨੇ ਵੇਖਿਆ, ਉੱਥੇ ਜਿਹੜੇ ਲਾਗੇ ਗੁੱਜਰਾਂ ਦੇ ਡੇਰੇ ਆ, ਹੋਰ ਝੁੱਗੀ ਝੌਂਪੜੀ ਵਾਲੇ ਵੀ, ਉਹਨਾਂ ਨੇ ਵੀ ਦੇਖਿਆ ਕਿ ਇੱਕ ਨੌਜਵਾਨ ਨੇ ਜਿਹੜੀ ਇਹ ਛਾਲ ਮਾਰੀ ਹੈ ਤੇ ਮੋਟਰਸਾਈਕਲ ਆਪਣਾ ਲਾ ਦਿੱਤਾ।
ਸਰਪੰਚ ਸਾਹਿਬ, ਜੋ ਇਹ ਅ, ਲੜਕੇ ਨੇ ਜਿਹੜੀ ਇੱਥੇ ਛਾਲ ਮਾਰੀ, ਉਹਦਾ ਕੀ ਮੇਨ ਕਾਰਨ ਕੀ ਮੰਨਦੇ?
ਮੇਨ ਕਾਰਨ ਅਜੇ ਤੱਕ ਤੇ ਕਿਉਂਕਿ ਅ, ਪਿਤਾ ਉਹਦਾ ਯੂਏਈ ਰਹਿੰਦੇ ਆ, ਉਹ ਵੀ ਕੋਈ ਉਹਨੂੰ ਉਹਦੇ ਨਾਲ ਨਹੀਂ ਕੋਈ ਗੱਲ ਹੋਈ, ਮਾਂ ਦੇ ਨਾਲ ਵੀ ਨਹੀਂ ਕੋਈ ਝਗੜਾ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਇਹਨੂੰ ਤਕਲੀਫ ਨਹੀਂ ਸੀ। ਬੜਕ ਲਾਡਾਂ ਨਾਲ ਪਾਲਿਆ ਸੀ ਮੁੰਡਾ ਔਰ ਬਹੁਤ ਹੀ ਸ਼ਰੀਫ, ਨਾ ਕੋਈ ਨਸ਼ਾ, ਨਾ ਕੋਈ, ਬਿਲਕੁਲ ਮੜ ਕੇ ਪੜ੍ਹਿਆ ਲਿਖਿਆ ਮੁੰਡਾ ਸੀ, ਬੜਾ ਸੂਝਵਾਨ ਸੀ। ਤੇ ਇਹ ਰੱਬ ਦੇ ਕਰਨੀ ਆ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਉਹਨੇ ਆਪਣੇ ਆਪ ਨੂੰ ਇਹ ਖਤਮ ਕੀਤਾ ਵਾ। ਇਹ ਬਾਕੀ ਲਾਸ਼ ਲੱਭਣ ਤੇ ਹੀ ਅ, ਆਪਾਂ ਡਿਕਲੇਅਰ ਕਰ ਸਕਦੇ ਹਾਂ ਕਿ ਇਹ ਮਤਲਬ ਡੈਥ ਆ ਜਾਂ ਨਹੀਂ ਡੈਥ, ਕਿਉਂਕਿ ਜਿੰਨਾ ਚਿਰ ਕਿਸੇ ਵੀ ਵਿਅਕਤੀ ਦੀ ਲਾਸ਼ ਨਹੀਂ ਲੱਭਦੀ, ਅਸੀਂ ਇਹਨੂੰ ਮ੍ਰਿਤਕ ਘੋਸ਼ਿਤ ਨਹੀਂ ਕਰ ਸਕਦੇ। ਤੇ ਹੁਣ ਕਾਫੀ ਚਲੋ ਅ, ਕੋਸ਼ਿਸ਼ ਕਰ ਰਹੇ ਆ, ਪੁਲਿਸ ਵੀ ਆ, ਸਾਰਾ ਕੁਝ ਆ। ਆਪਾਂ ਗੇਟ ਵੀ ਬੰਦ ਕਰਾਏ ਆ, ਗਾੜੀਆਂ ਪਿੱਛੋਂ ਪਾਣੀ ਵੀ ਘੱਟ ਕਰਾਇਆ। ਬੰਦ ਤੇ ਅਸੀਂ ਕਰਾ ਨਹੀਂ ਸਕਦੇ ਕਿਉਂਕਿ ਬਰਸਾਤੀ ਮੌਸਮ ਆ, ਬੰਦ ਕਰਨ ਦੇ ਨਾਲ ਹੋਰ ਜਿਹੜੀਆਂ ਨਹਿਰਾਂ ਵਾ ਉਹਨਾਂ ਵਿੱਚ ਓਵਰਫਲੋ ਹੋ ਜਾਏਗਾ ਤੇ ਨੁਕਸਾਨ ਹੋ ਸਕਦਾ। ਇਸ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਘੱਟ ਕਰ ਦਿੰਦੇ ਆ, ਇਹਨੂੰ ਬੰਦ ਨਹੀਂ ਕਰ ਸਕਦੇ।
ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕੋਈ ਇੱਕ ਵਜੇ ਦੇ ਐਸਐਚਓ ਸਾਹਿਬ ਨੂੰ। ਉਹਨਾਂ ਦੱਸਿਆ ਵੀ ਨਹਿਰ ਦੇ ਉੱਤੇ ਕਿਸੇ ਨੌਜਵਾਨ ਨੇ ਨਾ ਛਾਲ ਮਾਰੀ ਹੈ। ਉਹਦੇ ਸੰਬੰਧ ਵਿੱਚ ਫਿਰ ਇੱਕ ਸੌ ਬਾਰਾਂ ਨੰਬਰ ਵਾਲੇ ਵੀ ਇੱਥੇ ਪਹੁੰਚੇ ਸੀ। ਜਦੋਂ ਅਸੀਂ ਪਹੁੰਚੇ ਹਾਂ ਤਾਂ ਉਹਨਾਂ ਦੱਸਿਆ ਵੀ ਮੋਟਰਸਾਈਕਲ ਲੱਗਾ ਮੁੰਡੇ ਦਾ।